ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਪਿੰਡ ਜੌਨ ਤੋਂ ਕਵਰ ਕਰਨ ਲੱਗੇ ਹਾਂ ਜੀ। ਇੱਕ ਤੁਹਾਨੂੰ ਝੋਟੀ ਦਿਖਾਵਾਂਗੇ, ਦੂਜਾ ਸੂਆ, ਗੱਲਬਾਤ ਬਾਈ ਨਾਲ ਕਰਾਵਾਂ। ਸਾਰੀ ਸਾਫ ਸੁਥਰੇ ਪਸ਼ੂ ਹੁੰਦੇ ਆ ਤੇ ਹੁੰਦੇ ਵੀ ਰੇਟ ਦੇ ਜਮਾਂ ਜਾਇਜ਼ ਆ। ਗੱਲਬਾਤ ਸਾਰੀ ਕਰਾ ਦਾਂਗੇ, ਸਾਰੀ ਜਾਣਕਾਰੀ ਪਹਿਲਾਂ ਲੈ ਕੇ ਤੁਸੀਂ ਫਿਰ ਸੌਦਾ ਕਰਨਾ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬੂਟੇ।
ਹੋਰ ਕਿਵੇਂ ਵੀਰੇ?
ਵਧੀਆ ਬਾਈ, ਕਿਰਪਾ ਮਾਲਕ।
ਠੀਕ ਠਾਕ ਹੋ?
ਵਧੀਆ ਬਾਈ।
ਤੇ ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ, ਪਿੰਡ ਜਿਉਂਦਾ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੌ ਕਿਲੋਮੀਟਰ ਰਾਮਪੁਰਾ ਸ਼ਹਿਰ ਹੈ, ਸੱਤ ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ ਆਪਾਂ ਨੂੰ।
ਓਕੇ ਜੀ। ਹੂੰ ਹੂੰ ਓਕੇ ਜੀ। ਹੂੰ ਤੇ ਰੇਟ ਫਿਰ ਅੱਜ ਵੀ ਜਾਇਜ਼ ਹੀ ਹੋਊਗਾ?
ਜਮਾ ਜਾਇਜ਼ ਬਈ, ਝੋਟੀ ਦੇ ਹਿਸਾਬ ਨਾਲ ਜਮਾ ਜਾਇਜ਼ ਮੰਗਿਆ ਬਈ।
ਹੂੰ
ਦੇਖ ਲਾ, ਕੁਆਲਿਟੀ ਵਾਲੀ ਝੋਟੀ ਆ, ਪਿਓਰ ਮੁਰ੍ਹਾ ਨਸਲ ਦੀ ਆ, ਕਿਤੇ ਇੱਕ ਚਿੱਟਾ ਵਾਲ ਵੀ ਹੈ ਨਹੀਂਗਾ।
ਓਕੇ ਜੀ। ਜਮਾ ਚਾਰ ਵਾਲ ਵੀ ਚਿੱਟੇ ਨਹੀਂ। ਹੂੰ ਆ ਦੇਖੋ ਜੀ, ਸੂਆ ਵੀਰੇ ਦੂਜਾ ਹੈ।
ਦੂਜਾ ਰੀਜਨਲ ਬਈ, ਪਹਿਲਾਂ ਇਹਨੇ ਗਿਆਰਾਂ ਕਿਲੋ ਦੁੱਧ ਦਿੱਤਾ ਪਿਆ।
ਓਕੇ, ਤੇ ਕਿੰਨੇ ਕੁ ਦਿਨ ਕੱਟ ਜੂ ਬਾਈ?
ਇਹਦੇ ਬਈ ਚਾਰ ਤੋਂ ਪੰਜ ਦਿਨ ਬਾਕੀ ਆ।
ਚਾਰ ਤੋਂ ਪੰਜ ਦਿਨ ਬਾਕੀ।
ਹਾਂ, ਐਤਕੀ ਬਈ ਉਮੀਦ ਹੈਗੀ ਤੇਰਾਂ ਕਿਲੋ ਦੀ, ਬਾਕੀ ਲੈ ਠੰਡੀ ਮਿੱਠੀ ਬਹੁਤ ਆ ਬਈ।
ਐਤਕੀ ਫਿਰ ਬਾਈ ਕਿੰਨਾ ਕੁ ਦੁੱਧ? ਹੂੰ ਜਾਣ ਪਛਾਣ ਵਾਲੇ ਥਾਂ ਲਈ।
ਬਾਈ ਆਪਣੇ ਪਿੰਡੋਂ ਲਈ ਆ, ਬੰਦੇ ਨਾਲ ਗੱਲ ਵੀ ਕਰਵਾ ਦਿਆਂਗੇ।
ਓਕੇ ਜੀ, ਖੋਲੋ ਜੀ ਇਹਨੂੰ, ਤੋਰਾ ਕਰਾ ਦਈਏ ਚੈੱਕ। ਖੋਲ ਲਓ। ਹਾਂ ਦੇਖੋ, ਤੇ ਦਿਨ ਕਿੰਨੇ ਬਾਈ?
ਦੇਣ ਬਾਈ ਚਾਰ ਤੋਂ ਪੰਜ ਦਿਨ ਬਾਈ।
ਓਕੇ, ਚ ਬੜਾ ਗਿਆ ਨਾ ਥੱਲੇ ਦਾ।
ਹਾਂ,
ਆਹ ਦੇਖੋ ਜੀ, ਜ਼ਰੂਰ ਦੁੱਧ ਨੇ ਕੱਢਣਾ ਜਿੰਨਾ ਬਾਈ ਨੇ ਕਿਹਾ। ਚੰਗੇ ਥਣ ਭਾਂਡੇ ਦੀ ਆ ਗਈ ਤੇ ਬਾਕੀ ਦੀ ਕੱਦ ਕਾਠ ਵੀ ਠੀਕ ਹੈਗਾ, ਪਿਓਰ ਬਲੈਕ ਚ ਆ ਗਈ ਜੀ। ਆਹ ਦੇਖੋ, ਹੂੰ ਸਮੀ ਪਲੀ ਵੀ ਪੂਰੀ।
ਸਮੀ ਬੜੀ ਬਹੁਤ ਆ ਬੁੱਟੇ,
ਬਾਕੀ ਦਾ ਯਾਰ ਜਿੰਨੀ ਵੀ ਆ ਚੰਗੀ ਆ ਹਨਾ।
ਚੰਗੀ ਆ, ਸਾਫ ਸੁਥਰੀ ਆ ਬਾਈ। ਲੇਵਾ ਮੂਹਰੇ ਦਿਖਾ ਦੇ ਕਿੰਨਾ ਮੋਹਰ ਨੂੰ, ਗਿੱਠ ਰੂੜ ਗਿੱਠ ਲੇਵਾ ਮੋਹਰ ਨੂੰ ਆ।
ਹੂੰ ਬਾਕੀ ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਸੀਨਾ ਭੋਰਾ ਵੀ ਨਹੀਂ। ਆਹ ਦੇਖੋ ਜੀ, ਆਹ ਕਰੋ ਜੀ ਚੈੱਕ, ਥਣ ਹਵਾਨਾ ਪੂਰਾ ਸਾਫ, ਕੁਆਲਿਟੀ ਪੂਰੀ ਚੰਗੀ।
ਹਾਂ
ਬਾਕੀ ਦੀ ਗੱਲ ਕੋਈ ਥਣਾਂ ਦਾ ਗੈਪ ਨਹੀਂ, ਵੀ ਗੈਪ ਹੈ ਨਹੀਂਗਾ, ਤੇ ਕੋਈ ਐ ਨਹੀਂ ਗੱਲ ਹੈਗਾ ਵੀ ਕੋਈ ਥਣ ਸੂ ਕੇ ਨੇੜੇ ਲਾ ਜੂ ਹਨਾ।
ਪੂਰਾ ਬਾਈ। ਨਾ ਨਾ ਬਾਈ, ਲੈ ਮੂਹਰੋਂ ਦਿਖਾ ਦੇ, ਲੈ ਠੰਡੀ ਮਿੱਠੀ ਦਿਖਾ ਦੇ, ਲੈ ਗਾਈਆਂ ਨਾਲ ਦੀ ਬਾਈ।
ਓਕੇ, ਤੇ ਭਾਰ ਪਿੱਛੇ ਥਣਾ ਥੁਣਾ ਦੇ ਓਕੇ ਬਾਈ।
ਬਾਈ ਉਹ ਓਕੇ ਆ।
ਤੇ ਕਿੰਨੇ ਪੈਸੇ ਬਾਈ ਇਹਦੇ?
ਇਹਦਾ ਬੂਟੇ ਦੇਖੋ, ਕੋਈ ਇੱਕ ਨਹੀਂ ਕਰਨਾ, ਇੱਕ ਪੱਚੀ ਨਹੀਂ ਕਰਨਾ, ਇਹ ਲੱਖ ਚੋਂ ਮਾਨਤਾਨ ਕਰ ਦਿਆਂਗੇ।
ਬਸ ਲੈਣ ਦੇਣ
ਚੱਲ ਮੁੱਲ ਦਾ ਇੱਕ ਦਸ ਕਰਦੇ ਆ।
ਜਮਾਂ ਰੇਟ ਥੋੜੇ ਯਾਰ ਸੱਚੀਂ ਹੀ ਜਾਇਜ਼ ਹੁੰਦੇ ਆ ਹਨਾ, ਜੈਨੂਅਨ ਰੇਟ ਹੁੰਦੇ ਆ ਜਮਾਂ, ਉਹ ਲਾਹੌਰੀ ਰੇਟ ਨਹੀਂ ਹਨਾ।
ਹਾਂ ਹਾਂ ਹਾਂ,
ਓਕੇ, ਲੱਖ ਦੇ ਵਿੱਚੋਂ ਮਾਨਤਾਨ ਹੋ ਜੂ ਤੁਹਾਡਾ ਜਦੋਂ ਰੇਟ ਹੀ ਜਾਇਜ਼ ਰੱਖਤਾ ਹਨਾ।
ਹੋਊਗਾ ਮਾੜਾ ਮੋਟਾ ਹੀ ਬਸ ਸੌ ਦੋ ਸੌ ਦਾ ਹੀ। ਹਾਂ, ਜੇ ਮੁੱਲ ਕਰਾਉਣਾ ਫਿਰ ਇੱਕ ਦਸ।
ਤੇ ਓਕੇ, ਜਮਾਂ ਜਾਇਜ਼ ਰੇਟ ਦੇ ਵਿੱਚ ਝੋਟੀ ਬਾਈ ਨੇ ਸੇਲ ਕਰਨੀ ਆ।
ਹਾਂ,
ਆਹ ਦੇਖੋ ਜੀ, ਚਾਰ ਚੁਫੇਰੇ ਦੀ ਇੱਕੋ ਜੀ, ਕਿਸੇ ਪਾਸੇ ਖੁੰਝੀ ਨਹੀਂ ਜੀ। ਲੱਖ ਰੁਪਏ ਜੇ ਤੁਹਾਡਾ ਮਾਨਤਾਨ ਹੋ ਜੂ। ਤੇ ਨੰਬਰ ਬਾਈ ਫੇਰ ਬੋਲ ਦੇ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਜ਼ੀਰੋ ਉਨੱਤੀ ਪੱਚੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ। ਇੱਕ ਝੋਟੀ ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।